ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸਾਥੀਓ, ਦੋ ਤਿੰਨ ਖਬਰਾਂ ਦੇ ਨਾਲ ਤੁਹਾਡੀ ਸਾਂਝ ਪਵਾਵਾਂ। ਖਬਰਾਂ ਦੇ ਇਸ ਦੌਰ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਥੋੜ੍ਹਾ ਜਿਹਾ ਸਰਗਰਮ ਨਜ਼ਰ ਆਏ ਨੇ ਤੇ ਉਹਨਾਂ ਕੁਝ ਬਿਆਨ ਦਿੱਤੇ ਨੇ, ਕੁਝ ਸਪਸ਼ਟੀਕਰਨ ਦਿੱਤੇ ਨੇ ਤੇ ਉਹਨਾਂ ਤਰਨਤਾਰਨ ਉਪਚੋਣ ਤੋਂ ਪਹਿਲਾਂ ਕੁਝ ਸਰਗਰਮੀ ਦਿਖਾਉਣ ਦਾ ਯਤਨ ਕੀਤਾ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਪਰ ਬਿਹਾਰ ਚੋਣਾਂ ਵਿੱਚ ਕੰਪੇਨ ਕਰਦਿਆਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਇੱਕ ਹਮਲਾ ਬੋਲਿਆ ਹੈ। ਕੀ ਕਿਹਾ, ਇਹਦੇ ਬਾਰੇ ਆਪਾਂ ਵਿਚਾਰ ਕਰਦੇ ਹਾਂ। ਖਤਰਨਾਕ ਗੈਂਗਸਟਰ Jaggubhagwanpuri, ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ, ਜਿਹਨੂੰ ਕਿਸੇ ਪੁੱਛਗਿੱਛ ਤੇ ਪੇਸ਼ੀ ਦੇ ਸੰਬੰਧ ਵਿੱਚ ਪੰਜਾਬ ਲਿਆਂਦਾ ਗਿਆ ਹੈ ਅਸਾਮ ਦੇ ਵਿੱਚੋਂ, ਤੇ ਉਹਨੇ ਆਪਣੀ ਜਾਨ ਨੂੰ ਖਤਰਾ ਦੱਸਿਆ ਤੇ ਪੰਜਾਬ ਆਉਣ ਦਾ ਉਹਦਾ ਰੀਜ਼ਨ ਤੇ ਉਹਦੀ ਜਾਨ ਨੂੰ ਖਤਰਾ ਕਿਉਂ ਆ, ਇਹ ਸਾਰਾ ਕੁਝ ਅਸੀਂ ਤੁਹਾਡੇ ਨਾਲ ਅੱਜ ਦੇ ਇਸ ਐਪੀਸੋਡ ਦੇ ਵਿੱਚ ਸਾਂਝਾ ਕਰੀਏ। ਸ਼ਮਾ ਨੇ ਤਰਨਤਾਰਨ ਉਪਚੋਣ ਦੇ ਘੜਮੱਸ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਥੋੜ੍ਹਾ ਜਿਹਾ ਸਰਗਰਮ ਨਜ਼ਰ ਆਏ ਨੇ। ਖਾਸ ਤੌਰ ਤੇ ਅਕਸਰ ਐਸ਼ੋ ਆਰਾਮ ਤੇ ਸਿਹਤ ਪੱਖੋਂ, ਉਮਰ ਪੱਖੋਂ ਇੱਕ ਤਰ੍ਹਾਂ ਵੇਲਾ ਵਿਹਾ ਚੁੱਕੇ ਕੈਪਟਨ ਅਮਰਿੰਦਰ ਸਿੰਘ ਅਚਾਨਕ ਕਿਉਂ ਸਰਗਰਮ ਹੋਏ ਨੇ? ਅੱਜ ਤੋਤੇ ਰੰਗੀ ਪੱਗ ਬੰਨ੍ਹ ਕੇ ਮੀਡੀਆ ਦੇ ਰੂਬਰੂ ਹੋਏ ਨੇ। ਹਾਲਾਂਕਿ ਉਹਨਾਂ ਦੀ ਦਸਤਾਰ ਸਜਾਉਣ ਦੇ ਵਿੱਚ ਉਹ ਕਰੰਟ ਉੱਦਾਂ ਦਾ, ਉਹਨਾਂ ਦੀ ਦਿੱਖ, ਉਹਨਾਂ ਦੀ ਬੋਲਚਾਲ, ਲਹਿਜਾ ਤੇ ਉਹ ਪਹਿਲਾਂ ਵਾਲਾ ਨਜ਼ਰ ਨਹੀਂ ਆਇਆ, ਪਰੰਤੂ ਅੱਜ ਉਹਨਾਂ ਕੁਝ ਕਲੈਰੀਫਿਕੇਸ਼ਨ ਦਿੱਤੀਆਂ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਸਾਰੇ ਗੈਂਗਸਟਰ ਨੇ ਜਿਹੜੇ ਉਹ ਮੈਂ ਬਹੁਤ ਖਤਮ ਕਰ ਦਿੱਤੇ ਸਨ। ਉਹਨਾਂ ਕਿਹਾ ਕਿ ਪੰਜਾਬ ਦੇ ਗੈਂਗਸਟਰਾਂ ਨੂੰ ਖਤਮ ਕਰ ਦੇਣਾ ਚਾਹੀਦਾ ਹੈ। ਕੁਝ ਇਸ ਤਰ੍ਹਾਂ ਦੇ ਬਿਆਨ ਉਹਨਾਂ ਦੇ ਅੱਜ ਦੇ ਬਿਆਨਾਂ ਦੇ ਵਿੱਚੋਂ ਤੇ ਨਸ਼ੇ ਦੇ ਸੰਬੰਧ ਵਿੱਚ ਉਹਨਾਂ ਕੁਝ ਆਖਿਆ। ਹੁਣ ਆਓ ਕੈਪਟਨ ਅਮਰਿੰਦਰ ਸਿੰਘ ਦੀ ਜੀਵਨ ਸ਼ੈਲੀ, ਉਹਨਾਂ ਦੀ ਕਾਰਜਕਾਲ ਦੌਰਾਨ, ਸਰਕਾਰ ਦੇ ਕਾਰਜਕਾਲ ਦੌਰਾਨ ਕੀਤੀ ਅਣਗਹਿਲੀ ਬਾਰੇ ਆਪਾਂ ਥੋੜ੍ਹਾ ਜਿਹਾ ਵਿਚਾਰ ਕਰੀਏ। ਚੋਣਾਂ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵਾਅਦਾ ਕਰਦੇ ਨੇ ਪੰਜਾਬ ਦੇ ਲੋਕਾਂ ਨਾਲ ਕਿ ਉਹ ਹੱਥ ਦੇ ਵਿੱਚ ਗੁਟਕਾ ਫੜ ਕੇ ਤਲਵੰਡੀ ਸਾਬੋ ਦੀ ਧਰਤੀ ਤੇ ਕਹਿੰਦੇ ਨੇ, ਜਿੱਥੇ ਜੀਤ ਮਹਿੰਦਰ ਸਿੱਧੂ ਤੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਅੱਜ ਦੇ ਮੈਂਬਰ ਪਾਰਲੀਮੈਂਟ ਨੇ, ਉਸ ਵੇਲੇ ਉਹਨਾਂ ਦੇ ਨਾਲ ਹਾਜ਼ਰ ਨੇ, ਸਾਥੀ ਸਨ ਉਹਨਾਂ ਦੇ। ਕਹਿੰਦੇ ਨੇ ਹੱਥ ਦੇ ਵਿੱਚ ਗੁਟਕਾ ਫੜ ਕੇ ਕਿ ਮੈਂ ਨਸ਼ੇ ਦਾ ਲੱਕ ਤੋੜ ਦਿਆਂਗਾ। ਸਮਾਂ ਵੀ ਉਹਨਾਂ ਦਿੱਤਾ ਸੀ, ਸ਼ਾਇਦ ਚਾਰ ਮਹੀਨਿਆਂ ਦਾ ਸਮਾਂ ਉਹਨਾਂ ਦਿੱਤਾ ਸੀ, ਤੇ ਉਹ ਬਿਆਨ ਤੋੜ ਮਰੋੜ ਕੇ ਉਹ ਬਿਆਨ ਟੁੱਟਦਾ, ਭੱਜਦਾ, ਡਿੱਗਦਾ, ਢਹਿੰਦਾ ਕੈਪਟਨ ਅਮਰਿੰਦਰ ਸਿੰਘ ਦੇ ਗਲੇ ਦੀ ਹੱਡੀ ਬਣਿਆ ਰਿਹਾ। ਤੇ ਅੱਜ ਵੀ ਕਿਤੇ ਨਾ ਕਿਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉਸ ਬਿਆਨ ਦੀ ਚੀਰ ਫਾੜ ਕਰ ਦਿੰਦੇ ਨੇ ਤੇ ਕੈਪਟਨ ਨੂੰ ਲਿਆ ਕੇ ਕਟਹਿਰੇ ਵਿੱਚ ਖੜ੍ਹਾ ਕਰ ਦਿੰਦੇ ਨੇ।
ਇੱਥੇ ਆਪਾਂ ਉਹਨਾਂ ਦੇ ਸਰਕਾਰ ਦੌਰਾਨ, ਪਿਛਲੀ ਸਰਕਾਰ ਦੌਰਾਨ ਜੀਵਨ ਸ਼ੈਲੀ ਦੀ ਗੱਲ, ਕੈਪਟਨ ਅਮਰਿੰਦਰ ਸਿੰਘ ਆਪਣੇ ਸਾਢੇ ਚਾਰ ਸਾਲ ਤੋਂ ਵੀ ਜ਼ਿਆਦਾ ਸਮਾਂ, ਪੌਣੇ ਪੰਜ ਸਾਲ ਦੇ ਕਰੀਬ ਮਹਿਲਾਂ ਦੇ ਵਿੱਚੋਂ ਸਰਕਾਰ ਚਲਾਉਂਦੇ ਰਹੇ ਨੇ। ਮੁੱਲਾਂਪੁਰ ਗਰੀਬਦਾਸ ਚੰਡੀਗੜ੍ਹ, ਜਿਹਨੂੰ ਨਿਊ ਚੰਡੀਗੜ੍ਹ, ਜਿੱਥੇ ਉਹਨਾਂ ਦਾ ਨਵਾਂ ਮਹਿਲ ਹੈ, ਜਾਂ ਪਟਿਆਲਾ, ਦੋਵਾਂ ਥਾਵਾਂ ਦੇ ਉੱਤੇ ਹੀ ਅਫਸਰ ਜਾ ਕੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀ। ਉੱਥੇ ਹੀ ਇਸ ਦੌਰਾਨ ਕੋਵਿਡ ਦਾ ਵੀ ਬਹੁਤ ਸਮਾਂ, ਦੋ ਸਾਲ ਦੇ ਲਗਭਗ ਸਟੇਟ ਨੇ ਹੰਢਾਇਆ, ਉਹਨਾਂ ਨੇ ਚੰਗਾ ਆਰਗੇਨਾਈਜ਼ ਕੀਤਾ ਉਸ ਨੂੰ। ਪਰੰਤੂ ਜੇ ਆਪਾਂ ਇਹ ਕਹਿ ਲਈਏ ਕਿ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਕਾਰਜਕਾਲ ਦੌਰਾਨ ਕੋਈ ਸਰਗਰਮੀ ਕੀਤੀ ਹੋਵੇ, ਇਹ ਬਿਲਕੁਲ ਨਹੀਂ। ਅੱਜ ਭਾਵੇਂ ਉਹ ਬਾਹਰ ਆ ਕੇ ਕਿੱਡੀਆਂ ਗੱਲਾਂ, ਗੈਂਗਸਟਰ ਵੀ ਉਹਨਾਂ ਦੇ ਸਮੇਂ ਦੌਰਾਨ ਚੱਲਦਾ ਰਿਹਾ, ਵੱਧਦਾ ਵੀ ਰਿਹਾ, ਠੀਕ ਹੈ, ਉਹਨਾਂ ਨੇ ਬਹੁਤ ਸਾਰੇ ਗੈਂਗਸਟਰ ਮਾਰੇ ਵੀ, ਐਨਕਾਊਂਟਰ ਕੀਤੇ, ਪਰੰਤੂ ਗੈਂਗਸਟਰਵਾਦ ਵੀ ਉਸ ਸਮੇਂ ਵੱਧਦਾ ਰਿਹਾ, ਨਸ਼ਾ ਵੀ ਵੱਧਦਾ ਰਿਹਾ, ਦੋਸਤੀਆਂ, ਸਕੀਰੀਆਂ, ਰਿਸ਼ਤੇਦਾਰੀਆਂ ਵੀ ਉਵੇਂ ਵੱਧਦੀਆਂ ਰਹੀਆਂ, ਚੱਲਦੀਆਂ ਰਹੀਆਂ, ਲਿਹਾਜ਼ਾਂ ਵੀ ਹੁੰਦੀਆਂ ਰਹੀਆਂ। ਬਰਗਾੜੀ ਤੇ ਬਹਿਬਲ ਕਲਾਂ ਬਾਰੇ ਕੋਈ ਠੋਸ ਕਾਰਵਾਈ ਨਾ ਕੀਤੀ ਜਾ ਸਕੀ ਸਿਵਾਏ ਵਿਧਾਨ ਸਭਾ ਦਾ ਇਜਲਾਸ ਬੁਲਾਉਣ ਦੇ। ਤੇ ਇਸ ਤੋਂ ਇਲਾਵਾ ਕੈਪਟਨ ਅਮਰਿੰਦਰ ਸਿੰਘ ਦੀ ਐਸ਼ੋ ਆਰਾਮ ਦੀ ਜ਼ਿੰਦਗੀ ਸੀ ਜਿਹੜੀ ਉਹ ਉਹਨਾਂ ਨੂੰ ਲੈ ਬੈਠੀ ਤੇ ਸਾਢੇ ਚਾਰ ਸਾਲ ਤੋਂ ਬਾਅਦ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਤੇ ਅੱਜ ਉਮਰ ਉਸ ਤੋਂ ਵੀ ਪੰਜ ਸਾਲ ਜ਼ਿਆਦਾ ਹੋ ਚੁੱਕੀ ਹੈ, ਲਗਭਗ ਸਾਢੇ ਚਾਰ ਸਾਲ ਜ਼ਿਆਦਾ ਹੋ ਚੁੱਕੀ ਹੈ। ਤੇ ਅੱਜ ਜਦੋਂ ਉਮਰ ਤੇ ਰਾਜਨੀਤੀ ਦਾ ਬੇੜਾ ਵਿਹਾ ਚੁੱਕੇ ਭਾਰਤੀ ਜਨਤਾ ਪਾਰਟੀ ਦੀ ਬੇੜੀ ਵਿੱਚ ਸਵਾਰ ਹੋ ਕੇ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਇਹ ਗੱਲ ਕਰਦੇ ਨੇ ਕਿ ਗੈਂਗਸਟਰ ਖਤਮ ਕਰ ਦੇਣੇ ਚਾਹੀਦੇ ਨੇ ਜਾਂ ਨਸ਼ਾ ਇੱਦਾਂ ਨਹੀਂ ਇੱਦਾਂ ਖਤਮ ਹੋ ਸਕਦਾ ਜਾਂ ਬਿਕਰਮ ਮਜੀਠੀਆ ਨਾਲ ਮੇਰੀ ਕੋਈ ਰਿਸ਼ਤੇਦਾਰੀ ਨਹੀਂ ਸੀ, ਇਹਨਾਂ ਸਾਰੀਆਂ ਗੱਲਾਂ ਦੇ ਉਲਟ ਕੈਪਟਨ ਅਮਰਿੰਦਰ ਸਿੰਘ ਚੱਲਦੇ ਰਹੇ ਨੇ। ਉਹਨਾਂ ਨੂੰ ਮੌਕਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੇ, ਬਹੁਤ ਵੱਡੇ ਲੈਵਲ ਤੇ ਦਿੱਤਾ ਸੀ, ਪਰ ਉਹ ਸਾਰਾ ਕੁਝ ਹੋ ਨਾ ਸਕਿਆ ਤੇ ਮਾਨਯੋਗ ਕੈਪਟਨ ਸਾਹਿਬ ਗੱਦੀ ਤੋਂ ਲੱਥ ਗਏ ਸਨ। ਅੱਜ ਗੱਲਾਂ ਜਿੰਨੀਆਂ ਕੋਈ ਮਰਜ਼ੀ ਮਾਰੀ ਜਾਵੇ, ਮੈਂ ਮਾਰੀ ਜਾਵਾਂ, ਉਹ ਮਾਰੀ ਜਾਣ, ਪੱਤਰਕਾਰ ਸਵਾਲ ਕਰੀ ਜਾਣ, ਪਰੰਤੂ ਬੇੜਾ ਵਿਹਾ ਚੁੱਕੀ ਰਾਜਨੀਤੀ ਕਦੇ ਹੱਥ ਨਹੀਂ ਆਇਆ ਕਰਦੀ। ਜਿਸ ਇਨਸਾਨ ਦੇ ਪੱਲੇ ਕੇਵਲ ਨੈਸ਼ਨੈਲਿਟੀ ਹੋਵੇ, ਉਹ ਦੇਸ਼ ਦਾ ਆਪਣੇ ਆਪ ਨੂੰ ਰਾਖਾ ਕਹਾਉਂਦਾ ਹੋਵੇ, ਇਹ ਸਾਰਾ ਕੁਝ ਕਾਫੀ ਨਹੀਂ। ਲੋਕਾਂ ਲਈ, ਲੋਕਾਂ ਵਿੱਚ, ਲੋਕਾਂ ਲਈ ਕੁਝ ਕਰਨਾ ਪੈਂਦਾ, ਲੋਕਾਂ ਵਿੱਚ ਜਾਣਾ ਪੈਂਦਾ ਹੈ। ਤੇ ਕੈਪਟਨ ਅਮਰਿੰਦਰ ਸਿੰਘ ਅਚਾਨਕ ਨਜ਼ਰ ਆਏ ਨੇ, ਹਾਂ, ਪਰ ਉਹਨਾਂ ਦੀ ਸਰਗਰਮੀ ਦੀ ਚਰਚਾ ਸਾਰੇ ਚੈਨਲਾਂ ਦੇ ਉੱਤੇ ਬਹੁਤ ਹੈ। ਇੱਕ ਸੰਦੀਪ ਸਿੰਘ ਸਨੀ ਬਰਾੜ ਨਾਂ ਦੇ ਸਾਬਕਾ ਓਐਸਡੀ ਨੂੰ ਉਹਨਾਂ ਨੇ ਭਾਜਪਾ ਵਿੱਚ ਸ਼ਾਮਲ ਕੀਤਾ ਹੈ। ਕਹਿੰਦੇ ਨੇ ਕਿ ਮੈਂ ਤਰਨਤਾਰਨ ਵੀ ਜਾਵਾਂਗਾ, ਇਹ ਬਾਅਦ ਦੀਆਂ ਗੱਲਾਂ ਨੇ, ਕੀ ਹੋਵੇਗਾ, ਪਰ ਅੱਜ ਉਹਨਾਂ ਦੀ ਅਚਾਨਕ ਸਰਗਰਮੀ ਬਹੁਤ ਸਵਾਲ ਖੜ੍ਹੇ ਕਰਦੀ ਹੈ। ਦੂਜੀ ਖਬਰ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਕਾਂਗਰਸ ਪਾਰਟੀ ਦੇ ਆਗੂ ਚਰਨਜੀਤ ਸਿੰਘ ਚੰਨੀ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ। ਬਹੁਤ ਵੱਡੀ ਗੱਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕਿਸੇ ਸਟੇਟ ਦੇ ਸਾਬਕਾ ਸੀਐਮ ਨੂੰ ਕਟਹਿਰੇ ਵਿੱਚ ਖੜ੍ਹਾ ਕਰਦਾ ਹੈ। ਕਿਉਂ? ਕਿਉਂਕਿ ਉਹ ਕਹਿੰਦੇ ਨੇ ਕਿ ਪੰਜਾਬ ਵਿੱਚ ਚੋਣਾਂ ਦੌਰਾਨ ਇੱਕ ਰੈਲੀ 'ਚ ਪ੍ਰਿਯੰਕਾ ਗਾਂਧੀ ਦੀ ਹਾਜ਼ਰੀ ਵਿੱਚ ਪ੍ਰਵਾਸੀ ਮਜ਼ਦੂਰਾਂ ਬਾਰੇ, ਬਿਹਾਰੀਆਂ ਬਾਰੇ ਚਰਨਜੀਤ ਸਿੰਘ ਚੰਨੀ ਨੇ ਗਲਤ ਟਿੱਪਣੀ ਕੀਤੀ ਸੀ।
ਬਿਲਕੁਲ ਕੀਤੀ ਸੀ, ਪਰੰਤੂ ਕਈ ਵਾਰ ਸਮਾਂ, ਹਾਲਾਤ, ਮੌਕਾ ਐਸਾ ਬਣ ਜਾਂਦਾ ਹੈ ਕਿ ਚਰਨਜੀਤ ਸਿੰਘ ਚੰਨੀ ਵੱਲੋਂ ਉਸ ਵੇਲੇ ਪ੍ਰਵਾਸੀ ਮਜ਼ਦੂਰਾਂ ਭਈਆਂ ਦੇ ਬਾਬਤ ਭਈਆਂ ਸ਼ਬਦ ਵਰਤ ਕੇ ਕੁਝ ਆਖ ਦਿੱਤਾ ਗਿਆ ਸੀ। ਜਦੋਂ ਕੋਈ ਨੇਤਾ ਸਟੇਜ ਦੇ ਉੱਤੇ ਬੋਲਦਾ ਤੇ ਉਹਨੂੰ ਆਪਾ ਜਿਹੜਾ ਸੰਤੁਲਨ ਹੈ ਜਿਹੜਾ ਉਹ ਖੋ ਬੈਠਦਾ, ਐਸਾ ਨਹੀਂ ਹੋਣਾ ਚਾਹੀਦਾ, ਖਾਸ ਕਰਕੇ ਚਰਨਜੀਤ ਸਿੰਘ ਚੰਨੀ ਵਰਗੇ ਵੱਡੇ ਲੀਡਰ ਨੂੰ। ਕਈ ਵਾਰ ਹੱਥਾਂ ਦੀਆਂ ਦਿੱਤੀਆਂ ਹੋਈਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਤੇ ਅੱਜ ਜਿਸ ਚਰਨਜੀਤ ਸਿੰਘ ਚੰਨੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੌਰਾਨ, ਪਠਾਨਕੋਟ ਰੈਲੀ ਦੌਰਾਨ ਬਠਿੰਡੇ ਤੋਂ ਆਉਂਦੇ ਜਦੋਂ ਕਿਸਾਨਾਂ ਨਾਲ ਝਗੜਾ ਹੋਇਆ ਸੀ, ਉਦੋਂ ਹਿੱਕ ਠੋਕ ਕੇ ਕਿਸਾਨਾਂ ਨਾਲ ਖੜ੍ਹਨ ਦਾ ਯਤਨ ਕੀਤਾ ਸੀ, ਉਹ ਗੱਲ ਅੱਜ ਵੀ ਪੰਜਾਬ ਦੇ ਲੋਕਾਂ ਦੇ, ਕਿਸਾਨ ਜਥੇਬੰਦੀਆਂ ਦੇ, ਮਜ਼ਦੂਰਾਂ ਦੇ, ਸੰਘਰਸ਼ੀ ਲੋਕਾਂ ਦੇ ਨਾਲ ਨਾਲ ਚੱਲੀ ਆਉਂਦੀ ਹੈ ਤੇ ਇਸ ਗੱਲ ਲਈ ਅਕਸਰ ਉਹਨਾਂ ਦੀ ਪ੍ਰਸ਼ੰਸਾ ਹੁੰਦੀ ਹੈ। ਪਰੰਤੂ ਇਸ ਗੱਲ ਲਈ ਆਲੋਚਨਾ ਹੋਣੀ ਸੁਭਾਵਿਕ ਹੈ ਕਿ ਜਦੋਂ ਮਨੁੱਖ ਆਪਾ ਖੋ ਬੈਠਦਾ ਹੈ। ਤੇ ਪ੍ਰਵਾਸੀ ਮਜ਼ਦੂਰਾਂ ਬਾਬਤ ਜਦੋਂ ਚਰਨਜੀਤ ਸਿੰਘ ਚੰਨੀ ਕਾਹਲ ਵਿੱਚ ਕੁਝ ਕਹਿ ਗਿਆ ਤੇ ਪ੍ਰਧਾਨ ਮੰਤਰੀ ਨੇ ਅੱਜ ਉਹ ਗੱਲ ਬਿਹਾਰ ਦੀਆਂ ਚੋਣਾਂ ਵਿੱਚ ਜਾ ਕੇ ਫੜ ਲਈ। ਤੇ ਚੋਣਾਂ ਵਿੱਚ ਇੱਕ ਪਾਸੇ ਦੇਸ਼ ਦੇ ਜੋ ਕਿ ਲੋਕ ਸਭਾ ਦੀ ਖੇਤੀਬਾੜੀ ਸੰਬੰਧੀ ਮੋਨੀਟਰਿੰਗ ਕਮੇਟੀ ਹੈ, ਉਹਦੇ ਮੁਖੀ ਨੇ, ਚੇਅਰਮੈਨ ਨੇ ਚਰਨਜੀਤ ਸਿੰਘ ਚੰਨੀ ਦੂਜੀ ਵਾਰ ਬਣੇ ਨੇ, ਉਹਨਾਂ ਨੂੰ ਸਰਬੋਤਮ ਅਵਾਰਡ ਵੀ ਮਿਲਿਆ ਸੰਸਦ ਦਾ। ਪਰ ਜਿਹੜੀ ਗੱਲ ਅਣਗਹਿਲੀ ਜਿੱਥੇ ਕੀਤੀ ਹੁੰਦੀ ਹੈ ਉਹ ਮਨੁੱਖ ਦਾ ਕਦੇ ਪਿੱਛਾ ਨਹੀਂ ਛੱਡਦੀ। ਤੇ ਚਰਨਜੀਤ ਸਿੰਘ ਚੰਨੀ ਨੂੰ ਜਿਸ ਤਰੀਕੇ ਨਾਲ ਅੱਜ ਪ੍ਰਧਾਨ ਮੰਤਰੀ ਨੇ ਟਾਰਗੇਟ ਕੀਤਾ ਹੈ, ਇਹਦਾ ਹੋਰ ਕੋਈ ਅਰਥ ਹੋਵੇ ਨਾ ਹੋਵੇ, ਚਰਨਜੀਤ ਸਿੰਘ ਚੰਨੀ ਦਾ ਕੱਦ ਆ ਜਿਹੜਾ ਉਹ ਜ਼ਰੂਰ ਉੱਚਾ ਹੋਇਆ। ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਨੇ। ਉਹ ਗੱਲ ਅਲੱਗ ਹੈ ਕਿ ਉਹ ਕਾਂਗਰਸ ਵਿੱਚ ਕਿੱਥੇ ਖੜ੍ਹਦੇ ਨੇ ਤੇ ਕਾਂਗਰਸ ਵਿੱਚ ਕਿੱਥੇ ਉਹਨਾਂ ਤੋਂ ਗਲਤੀਆਂ ਹੋਈਆਂ ਨੇ, ਬਹੁਤ ਜ਼ਿਆਦਾ ਸੰਜੀਦਾ ਵੀ ਨਹੀਂ ਕਹਿ ਸਕਦੇ, ਪਰ ਕੀਤੀ ਹੋਈ ਗਲਤੀ ਉਹ ਨਾਲ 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 ਚੱਲਦੀ ਹੈ ਤੇ ਚਰਨਜੀਤ ਸਿੰਘ ਚੰਨੀ ਦੇ ਨਾਲ ਉਹ ਗਲਤੀ ਚੱਲਦੀ ਰਹੇਗੀ। Jaggubhagwanpuri ਤੀਜੀ ਖਬਰ, ਪੰਜਾਬ ਦਾ ਨਾਮਵਰ ਗੈਂਗਸਟਰ ਜਿਸ ਦਾ ਪੰਜਾਬ ਦੇ ਰਾਜਨੀਤਿਕ ਲੋਕਾਂ ਨਾਲ ਕਿਸੇ ਵੇਲੇ ਸੰਬੰਧਾਂ ਦੇ ਬੜੇ ਵੱਡੇ ਤਵੇ ਲੱਗੇ ਸੀ, ਅੱਜ ਉਹਨੇ ਖਦਸ਼ਾ ਜ਼ਾਹਰ ਕੀਤਾ ਕਿ ਮੈਨੂੰ ਐਨਕਾਊਂਟਰ ਨਾ ਕਰ ਦਿੱਤਾ ਜਾਵੇ। ਇਸ ਕਰਕੇ ਹਾਈ ਕੋਰਟ ਤੋਂ ਉਹਨਾਂ ਨੇ ਸਪੈਸ਼ਲ ਆਪਣੇ ਲਈ ਰਿਲੀਫ ਮੰਗੀ ਹੈ। ਉਹਦੇ ਸੱਜਣ, ਉਹਦੇ ਵਕੀਲ ਹਾਈ ਕੋਰਟ ਦਾ ਵੱਲ ਦਾ ਰੁਖ ਕਰਦੇ ਨੇ। ਕੋਰਟ ਵੱਲੋਂ ਕੀ ਡਿਸੀਜਨ ਆਉਂਦਾ ਇਹ ਅਲੱਗ ਮੈਟਰ ਹੈ, ਪਰੰਤੂ ਲੋਕਾਂ ਲਈ ਖੌਫ ਪੈਦਾ ਕਰਨ ਵਾਲੇ, ਲੋਕਾਂ ਨੂੰ ਮਾਰਨ ਵਾਲੇ, ਕਤਲ ਕਰਨ ਵਾਲੇ, ਆਪਣਾ ਨੁਕਸਾਨ ਕਰਨ ਵਾਲੇ, ਲੋਕਾਂ ਦਾ ਨੁਕਸਾਨ ਕਰਨ ਵਾਲੇ ਲੋਕ ਕਈ ਵਾਰ ਸਮੇਂ ਦਾ ਗੇੜ ਹੁੰਦਾ ਹੈ ਕਿ ਉਹ ਆਪਣੀ ਜਾਨ ਦੀ ਖਤਰੇ ਦੀ ਵੀ ਦੁਹਾਈ ਦੇਣ ਲੱਗ ਜਾਂਦੇ ਨੇ। ਅੱਜ ਉਹ Jaggubhagwanpuri, ਜਿਹਦੇ ਬਾਰੇ ਬਹੁਤ ਸਾਰੇ ਕਥਿਤ ਤੌਰ ਤੇ ਗੈਂਗਸਟਰਵਾਦ ਦੇ ਦੋਸ਼, ਜਿਹਦੇ ਉੱਤੇ ਸਮੇਂ-ਸਮੇਂ ਤੇ ਧਮਕੀਆਂ, ਸਮੇਂ-ਸਮੇਂ ਤੇ ਸਮਾਜ ਵਿਰੋਧੀ ਹੋਰ ਬਹੁਤ ਸਾਰੇ ਕੰਮ, ਤੇ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਅਸੀਂ ਇਸੇ ਚੈਨਲ ਤੋਂ ਜਦੋਂ ਉਸਦੀ ਮਾਂ ਦਾ ਕਤਲ ਹੋਇਆ ਸੀ ਅਸੀਂ ਦੁੱਖ ਪ੍ਰਗਟ ਕੀਤਾ ਸੀ ਕਿ ਮਾਂ ਸਾਰਿਆਂ ਦੀ ਮਾਂ ਹੁੰਦੀ ਹੈ, ਬੱਚੇ ਦੇ ਕਰਮ, ਬੱਚੇ ਦੇ ਦੋਸ਼, ਮਾਂ ਨੂੰ ਉਹਦੀ ਸਜ਼ਾ ਨਹੀਂ ਕਦੇ ਮਿਲਣੀ ਚਾਹੀਦੀ, ਪਰ ਅਫਸੋਸ ਪ੍ਰਗਟ ਕੀਤਾ ਸੀ। ਤੇ ਅੱਜ ਜਿਸ ਗੈਂਗਸਟਰਵਾਦ ਵਿੱਚ ਪੈਰ ਧਰਨ ਵਾਲੇ ਇਹ ਬੱਚੇ, ਜਿਸ ਗੈਂਗਸਟਰ ਵੱਲ ਗੈਂਗਸਟਰਵਾਦ ਵੱਲ ਇਹਨਾਂ ਨੂੰ ਧਕੇਲ ਦਿੱਤਾ ਗਿਆ ਸੀ ਜਾਂ ਇਹ ਚੱਲ ਪਏ ਸਨ, ਅੱਜ ਉਹੀ ਗੈਂਗਸਟਰਵਾਦ ਉਹਨਾਂ ਲਈ ਵੀ ਖੌਫ ਬਣਿਆ ਹੋਇਆ ਹੈ। ਅੱਜ ਉਹਨਾਂ ਨੂੰ ਖੁਦ ਆਪਣੀ ਜਾਨ ਦਾ ਖਤਰਾ ਹੈ। ਕੰਮ ਕੋਈ ਵੀ ਹੋਵੇ, ਮਾੜਾ ਕੰਮ ਮਨੁੱਖ ਦੇ ਹਮੇਸ਼ਾ ਨਾਲ ਚੱਲਦਾ ਤੇ ਉਹਦਾ ਦੁੱਖ ਆ ਜਿਹੜਾ ਬਹੁਤ ਲੰਮਾ ਸਮਾਂ। ਸਿਆਣੇ ਕਹਿੰਦੇ ਨੇ ਮਾੜੇ ਕੰਮਾਂ ਦੇ ਮਾੜੇ ਨਤੀਜੇ ਹੁੰਦੇ ਨੇ, ਤੇ ਅੱਜ ਲੋਕਾਂ ਨੂੰ ਡਰਾਉਣ, ਧਮਕਾਉਣ, ਕਤਲ ਤੱਕ ਜਾਣ ਵਾਲੇ ਲੋਕ ਖੁਦ ਇਸ ਖੌਫ ਵਿੱਚ ਨੇ ਕਿ ਉਹਨਾਂ ਨੂੰ ਐਨਕਾਊਂਟਰ ਨਾ ਕਰ ਦਿੱਤਾ ਜਾਵੇ, ਉਹਨਾਂ ਨੂੰ ਮਾਰ ਨਾ ਦਿੱਤਾ ਜਾਵੇ, ਉਹਨਾਂ ਨੂੰ ਕਤਲ ਨਾ ਕਰ ਦਿੱਤਾ ਜਾਵੇ। ਬਹੁਤ ਸਾਰੇ ਲੋਕ ਫਾਇਦੇ ਲੈ ਕੇ ਚਲੇ ਜਾਂਦੇ ਨੇ, ਬਹੁਤ ਸਾਰੇ ਲੋਕ ਫਾਇਦੇ ਲੈ ਕੇ ਆਪਣਾ ਕੰਮ ਸੂਤ ਕਰ ਜਾਂਦੇ ਨੇ, ਪਰ ਘਰਾਂ ਦੇ ਵਿੱਚੋਂ ਕੱਢ ਦਿੱਤੇ ਗਏ ਐਸੇ ਨੌਜਵਾਨ ਜਿਨ੍ਹਾਂ ਲਈ ਵਾਪਸ ਪਰਤਣਾ ਬਹੁਤ ਮੁਸ਼ਕਲ ਹੈ ਤੇ ਜਿਹੜੇ ਜਿਨ੍ਹਾਂ ਲਈ ਸਮੇਂ ਪਲ ਪਲ ਮੌਤ ਦਿਖਦੀ ਹੋਵੇ, ਤੇ ਜਦੋਂ ਉਹ ਕਹਿੰਦੇ ਨੇ ਕਿ ਸਾਨੂੰ ਖਤਰਾ ਹੈ, ਅੱਜ ਪੰਜਾਬ ਵਿੱਚ Jaggubhagwanpuri ਨੂੰ ਖਤਰਾ ਹੈ ਤੇ ਬਹੁਤ ਵੱਡੀ ਗੱਲ ਹੈ। ਜੇ ਉਹ ਕਹਿੰਦਾ ਮੇਰੀ ਜਾਨ ਨੂੰ ਖਤਰਾ ਹੈ, ਪੁਲਿਸ ਐਨਕਾਊਂਟਰ ਨਾ ਕਰ ਦੇਵੇ ਜਾਂ ਮੈਨੂੰ ਕਿਸੇ ਤਰੀਕੇ ਹੋਰ ਮਾਰ ਨਾ ਦਿੱਤਾ ਜਾਵੇ, ਤਾਂ ਇਹ ਬਹੁਤ ਵੱਡੀ ਗੱਲ ਹੈ। ਅਮਨ ਸ਼ਾਂਤੀ ਇਹ ਪੰਜਾਬ ਦਾ ਵੀ ਸੱਭਿਆਚਾਰ ਹੈ। ਦੂਸਰਿਆਂ ਨੂੰ ਡਰਾ ਧਮਕਾ ਕੇ ਜਿਊਣਾ ਕਦੇ ਬਹੁਤੀ ਦੇਰ ਸਹਾਈ ਨਹੀਂ ਹੁੰਦਾ। ਗੈਂਗਸਟਰਵਾਦ ਕੱਲ੍ਹ ਵੀ ਮਾੜਾ ਸੀ, ਅੱਜ ਵੀ ਮਾੜਾ ਹੈ। ਹਰ ਇੱਕ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੈ। ਦੂਜੇ ਨੂੰ ਡਰਾ ਕੇ, ਧਮਕਾ ਕੇ, ਫਿਰੌਤੀ ਲੈ ਕੇ, ਮਾਰ ਕੇ, ਕੁੱਟ ਕੇ, ਕਤਲ ਕਰਕੇ ਜਿਉ ਸਕਣਾ ਇਹ ਵੀ ਕੁਦਰਤ ਨੂੰ ਮਨਜ਼ੂਰ ਨਹੀਂ। ਤੇ ਅੱਜ Jaggubhagwanpur ਦੀ ਜਿਹੜੀ ਗੱਲ ਮੈਂ ਸੁਣ ਰਿਹਾ ਸੀ, ਬਿਲਕੁਲ ਇਸ ਗੱਲ ਤੇ ਪੂਰੀ ਤਰ੍ਹਾਂ ਢੁੱਕਦੀ ਹੈ। ਤਿੰਨ ਨਵੀਆਂ ਅਪਡੇਟਸ ਨੇ, ਬਾਕੀ ਹੋਰ ਖਬਰਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗਾ। ਉਦੋਂ ਤੱਕ ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।